ਪੂਰੇ Punjab ਦੀ ਜਿਹੜੀ ਜ਼ਮੀਨਾਂ ਹੈਗੀਆਂ, ਸਾਰੀ ਐਗਰੀਕਲਚਰ ਲੈਂਡ ਜਿਹੜੀ ਹੈਗੀ ਆ, ਉੱਥੇ ਕਲੋਨੀਆਂ ਤੇ ਕਲੋਨੀਆਂ ਬਣ ਰਹੀ ਆ। ਤੇ ਕਲੋਨੀਆਂ ਵੀ ਇੰਨੀਆਂ ਕਲੋਨੀਆਂ, ਹਰ ਇੱਕ ਹਰ ਥਾਂ ਤੇ ਕਲੋਨੀ, ਅਗਲੀ ਕਲੋਨੀ, ਅਗਲੀ ਕਲੋਨੀ, ਅਗਲੀ ਕਲੋਨੀ। ਐਗਰੀਕਲਚਰ ਲੈਂਡ ਨੂੰ ਵੀ ਬਰਬਾਦ ਕਰ ਰਹੇ ਹੈ। ਸੀਮਿੰਟ ਦਾ ਜਿਤਨਾ ਕੰਕਰੀਟ ਦਾ ਜੰਗਲ ਬਣਦਾ ਜਾ ਰਿਹਾ ਹੈ। ਕੌਣ ਸਰਕਾਰ ਹੈ ਜਿਹੜੀ ਉਹ ਪਰਮਿਸ਼ਨ ਦੇ ਰਹੀ ਹੈ? ਤੁਸੀਂ ਪਿਛਲੀ ਵਾਰ ਦੇਖਿਆ ਹੋਣਾ, ਜਿਹੜਾ Himachal 'ਚ ਜਿੰਨੇ ਵੀ ਲੈਂਡਸਲਾਈਡ ਹੋਏ ਨੇ, ਉਹ ਲੈਂਡਸਲਾਈਡ ਜ਼ਿਆਦਾਤਰ ਫੋਰ ਲੇਨ ਦੇ ਕਿਨਾਰੇ ਹੋਏ, ਜਿੱਥੇ ਫੋਰ ਲੇਨ ਦੇ ਵਾਸਤੇ ਕਟਿੰਗ ਕਰੀ ਗਈ। ਕਟਿੰਗ ਜਿਹੜੀ ਹੈ ਉਹ ਅਨਸਾਇੰਟੀਫਿਕ ਤਰੀਕੇ ਨਾਲ ਕਰੀ ਗਈ, ਟਨਲਾਂ ਬਣਾਈ ਗਈ ਹੈ, ਪਹਾੜਾਂ ਨੂੰ ਕਮਜ਼ੋਰ ਕਰਿਆ ਗਿਆ ਅੰਦਰੋਂ। ਆਉਣ ਵਾਲੇ ਸਮੇਂ 'ਚ ਉਹ ਸਾਰੇ ਪਹਾੜ Punjab ਨੂੰ, ਦਿੱਲੀ ਨੂੰ, ਜਿੰਨਾ ਵੀ ਏਰੀਆ ਹੈ, ਉਹਨਾਂ ਨੂੰ ਬਰਬਾਦ ਕਰੇਂਗੇ। ਤੁਸੀਂ Punjab 'ਚ ਦੇਖੋ, ਜਿੱਥੇ ਜਿੱਥੇ ਮਾਈਨਿੰਗ ਹੁੰਦੀ ਹੈ, ਇਹ ਅਸੀਂ ਨਹੀਂ ਆਰੋਪ ਲਗਾ ਰਹੇ, ਇਹ ਇਲੀਗਲ ਮਾਈਨਿੰਗ ਕੌਣ ਕਰਦਾ ਹੈ? Punjab 'ਚ ਜਿਹੜਾ ਪਾਣੀ ਆਉਂਦਾ ਹੈ ਉਹ ਪਹਾੜਾਂ ਤੋਂ ਆ- ਆਉਂਦਾ ਹੈ। ਪਹਾੜਾਂ 'ਚ ਸੀਮਿੰਟ ਦੀਆਂ ਫੈਕਟਰੀਆਂ, ਬਿਜਲੀ ਦੇ ਪ੍ਰੋਜੈਕਟ, ਪਹਾੜਾਂ 'ਚ ਜਿੰਨੇ ਵੀ ਵਿਕਾਸ ਦੇ, ਡਿਵੈਲਪਮੈਂਟ ਦੇ ਫੋਰ ਲੇਨ ਦੇ ਨਾਂ ਤੇ ਪਿੱਛੇ ਜਿਹੜਾ ਬਣਾਇਆ ਜਾ ਰਿਹਾ ਹੈ, ਉਹਦੇ ਵਾਸਤੇ ਪੇੜਾਂ ਦੀ ਕਟਿੰਗ, ਪਹਾੜਾਂ ਦੀ ਕਟਿੰਗ, ਤੇ ਉਹ ਬਹੁਤ ਖਤਰਨਾਕ ਆਉਣ ਵਾਲਾ ਸਮਾਂ ਹੈ। ਸਾਰੀ ਜਿਹੜੀ Punjab Himachal ਤੋਂ ਨਦੀਆਂ ਆਉਂਦੀਆਂ, ਬਿਜਲੀ ਪ੍ਰੋਜੈਕਟਾਂ ਦਾ ਪਾਣੀ ਜਿਹੜਾ ਰੋਕਾ ਗਿਆ ਹੈ, ਉਹ ਸਾਰੀ ਨਦੀਆਂ Punjab ਤੋਂ ਡਾਇਵਰਟ ਹੁੰਦੀਆਂ ਹੈ। ਤੋ ਸਭ ਤੋਂ ਵੱਡੀ ਮੇਨ ਗੱਲ ਹੈ ਕਿ Punjab 'ਚ ਸਾਰਾ ਅਸਰ ਜਿਹੜਾ ਹੈ, ਉਹ ਨਦੀਆਂ ਦਾ ਅਸਰ ਵੀ Punjab 'ਚ ਹੈ। Himachal 'ਚ ਬਾੜ੍ਹ ਆਉਂਦੀ ਹੈ ਤੇ ਸਭ ਤੋਂ ਪਹਿਲਾ ਅਸਰ ਜਿਹੜਾ ਹੈ ਉਹ Punjab 'ਚ ਪਾਉਂਦਾ ਹੈ। ਆਉਣੇ ਵਾਲੇ ਵੀਹ ਸਾਲਾਂ ਤੋਂ ਬਾਅਦ ਸ- ਸਾਹ ਲੈਣਾ ਤੇ ਪਾਣੀ ਪੀਣਾ ਇਹ ਬਿਲਕੁਲ ਦੁਰਲਭ ਹੋ ਜਾਊਗਾ ਬਾਕੀ ਸਾਰੇ ਲੋਕਾਂ ਨੂੰ ਵੀ। Punjab ਇਹਦਾ ਬਿਲਕੁਲ ਪਾਰਟ ਹੈ, Himachal ਦੇ ਬਿਲਕੁਲ ਨਾਲ Punjab ਲੱਗਦਾ ਹੈ, ਉਹ ਦਿੱਲੀ ਤੱਕ ਜਾ ਕੇ ਅਸਰ ਪਾਉਣਾ ਹੈ। ਆਉਣ ਵਾਲੇ ਸਮੇਂ 'ਚ ਐਦਾਂ ਦਾ ਹਾਲਾਤ ਜਿਹੜੇ ਹੈ, ਉਹ ਪਰਿਆਵਰਣ ਸੰਤੁਲਨ ਜਿਹੜਾ ਹੈ ਉਹ ਸਾਡਾ ਵਿਗੜ ਗਿਆ ਹੈ। ਉਹਦੇ ਵਾਸਤੇ ਕੇਂਦਰ ਸਰਕਾਰਾਂ ਤੇ ਸਾਰੀਆਂ ਰਾਜ ਸਰਕਾਰਾਂ ਜ਼ਿੰਮੇਦਾਰ ਹੈ ਮਿਲ ਕੇ। ਤੁਸੀਂ ਰੋਜ਼ ਦੀਆਂ ਅਖਬਾਰਾਂ ਚੱਕ ਕੇ ਦੇਖੋ, ਹਰ ਮੰਤਰੀ ਦੇ ਬਿਆਨ ਦੇਖੋ। ਇਸ ਵਾਰ ਦਾ ਮੰਤਰੀ ਪਿਛਲੀ ਵਾਰ ਦੇ ਮੰਤਰੀ ਤੇ ਬਿਆਨ ਲਗਾਉਂਦਾ ਹੈ ਕਿ ਉਹਨਾਂ ਨੇ ਉਹਨਾਂ ਨੇ ਐਦਾਂ ਦਾ ਇਲੀਗਲ ਮਾਈਨਿੰਗ ਕਰੀ ਹੈ। ਤੁਸੀਂ Punjab 'ਚ ਦੇਖੋ, ਜਿੱਥੇ ਜਿੱਥੇ ਮਾਈਨਿੰਗ ਹੁੰਦੀ ਹੈ, ਇਹ ਅਸੀਂ ਨਹੀਂ ਆਰੋਪ ਲਗਾ ਰਹੇ, ਇਹ ਇਲੀਗਲ ਮਾਈਨਿੰਗ ਕੌਣ ਕਰਦਾ ਹੈ, ਕਿੱਦਾਂ ਹੁੰਦੀ ਹੈ? ਸਰਕਾਰੀ ਅਫਸਰ ਲੱਗੇ ਹੈ ਜਿਹੜਾ ਦੋ ਦੋ ਲੱਖ ਰੁਪਏ ਤਨਖਾਹ ਲੈਂਦੇ, ਫਿਰ ਵੀ ਇਲੀਗਲ ਮਾਈਨਿੰਗ ਹੁੰਦੀ ਹੈ, ਉਹ ਵੀ ਪੈਸੇ ਖਾਂਦੇ ਹੈ। Punjab ਦੇ ਜਿਹੜਾ ਪਾਣੀ ਹੈ ਉਹ ਇਸ ਟਾਈਮ ਖਰਾਬ ਹੋ ਚੁੱਕਿਆ ਹੈ, ਪੋਲਿਊ ਥੱਲੇ ਦਾ ਜਿਹੜਾ ਪਾਣੀ ਹੈ ਉਹ ਪੋਲਿਊਟਿਡ ਹੈ, ਤੇ ਅਸਲੀ ਪਾਣੀ ਜਿਹੜਾ ਪੀਣ ਵਾਲਾ ਸ਼ੁੱਧ ਪਾਣੀ ਹੈ, ਉਹ ਸ਼ੁੱਧ ਪਾਣੀ ਪਹਾੜਾਂ ਤੋਂ ਆਉਣਾ। ਜੇ ਪਹਾੜ ਤੋਂ ਵੀ ਤਾਂ ਹੀ ਆਉਣਾ ਹੈ ਜੇ ਕੋਈ ਪਹਾੜ ਜਿਹੜੇ ਉਹਨਾਂ ਨੂੰ ਬਚਾਇਆ ਜਾਏ। ਸਾਰਾ ਪ੍ਰਾਕ੍ਰਿਤਿਕ ਜਿਹੜੇ ਸੰਸਾਧਨ ਹੈ, ਇਲੀਗਲ ਮਾਈਨਿੰਗ ਹੈ, ਸਾਰੀ ਸਰਕਾਰਾਂ ਦੇ ਨੇਤੇ ਕਰਦੇ ਹੈ, ਉਹਨਾਂ ਦੇ ਠੇਕੇਦਾਰ ਕਰਦੇ ਹੈ। ਉਹ ਪਰਿਆਵਰਣ ਨੂੰ ਦਿਨ ਰਾਤ ਲੁੱਟ ਰਹੇ ਨੇ। ਲੋਕੀ ਘਰੇ ਆਰਾਮ ਨਾਲ ਕ- ਸੌਂਦੇ ਹੈ ਤੇ ਦੋ ਦਿਨ ਰਾਤ ਚੌਵੀ ਘੰਟੇ ਦੋ ਨੰਬਰ ਦਾ ਕੰਮ, ਅਵੈਧ ਕੰਮ ਸਰਕਾਰਾਂ ਹੀ ਕਰਾਉਂਦੀਆਂ ਹੈ। ਹਰ ਜਗ੍ਹਾ ਬਹੁਤ ਹੀ ਗੰਦੀ ਬਦਬੂ ਹੈਗੀ। ਜਿੱਥੇ ਨਾਲਾਗੜ੍ਹ ਤੋਂ ਹੋ ਕੇ ਅਸੀਂ ਆਏ, ਉੱਥੇ ਫੈਕਟਰੀਆਂ, ਇੰਡਸਟਰੀਆਂ, ਤੇ ਸਾਹ ਲੈਣਾ ਮੁਸ਼ਕਿਲ ਹੈ, ਗੱਡੀਆਂ ਦੇ ਸ਼ੀਸ਼ੇ ਥੱਲੇ ਨਹੀਂ ਕਰ ਸਕਦੇ।